ਹਾਂਜੀ ਦੋਸਤੋ, ਭਗਵੰਤ ਮਾਨ ਦੇ ਦੋ ਭਾਵੁਕ ਬੋਲ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਚੰਗੇ ਲੱਗਣਗੇ। ਗੱਲਾਂ ਵੱਡੀਆਂ ਕਰਦੀ ਆ ਹੁਣ ਜੋ ਮੇਰੀ ਲਾਡੋ ਰਾਣੀ ਏ, ਕਦੇ ਕਦੇ ਹੀ ਗੁੱਸੇ ਹੁੰਦੀ, ਵੈਸੇ ਤਾਂ ਬੜੀ ਸਿਆਣੀ ਏ। ਚੁਗਲੀ ਕਰਕੇ ਘਰ ਪਟਵਾਉਂਦੇ, ਚੁਗਲਖੋਰਾਂ ਦੇ ਕੀ ਕਹਿਣੇ ਨੇ। ਮੁੱਲ ਹੱਟੀਓਂ ਨਾ ਮਿਲਦੇ, ਧੀਆਂ ਪੁੱਤ ਕੀਮਤੀ ਗਹਿਣੇ ਨੇ। ਮੁੱਲ ਹੱਟੀਓਂ ਨਾ ਮਿਲਦੇ, ਧੀਆਂ ਪੁੱਤ ਕੀਮਤੀ ਗਹਿਣੇ ਨੇ। ਛੋਟੀ ਹੁੰਦੀ ਧੀਏ ਬਾਪੂ ਦੇ ਮੋਢਿਆਂ ਉੱਤੇ ਬਹਿੰਦੀ ਸੀ, ਤੋਤਲੀ ਆਵਾਜ਼ ਨਾਲ ਬੜਾ ਪਿਆਰਾ ਪਾਪਾ ਪਾਪਾ ਕਹਿੰਦੀ ਸੀ। ਤੋਤਲੀ ਆਵਾਜ਼ ਨਾਲ ਬੜਾ ਪਿਆਰਾ ਬਾਪੂ ਬਾਪੂ ਕਹਿੰਦੀ ਸੀ। ਜਿੱਥੇ ਮਰਜ਼ੀ ਜਾ ਕੇ ਵਸ ਜੋ, ਦਿਲ ਵਿੱਚ ਮੇਰੇ ਰਹਿਣੇ ਨੇ। ਮੁੱਲ ਹੱਟੀਓਂ ਨਾ ਮਿਲਦੇ, ਧੀਆਂ ਪੁੱਤ ਕੀਮਤੀ ਗਹਿਣੇ ਨੇ। ਮੁੱਲ ਹੱਟੀਓਂ ਨਾ ਮਿਲਦੇ, ਧੀਆਂ ਪੁੱਤ ਕੀਮਤੀ ਗਹਿਣੇ ਨੇ। ਸੋਸ਼ਲ ਮੀਡੀਆ ਤੇ ਸੀਰਤ ਧੀਏ, ਸ਼ਰਾਬੀ ਜਿਹੜਾ ਕਹਿ ਗਈ ਤੂੰ, ਸੱਚ ਦੱਸਾਂ ਆਪਣੇ ਪਿਓ ਦਾ ਕੱਢ ਕਾਲਜਾ ਲੈ ਗਈ ਤੂੰ। ਸੱਚ ਦੱਸਾਂ ਆਪਣੇ ਪਿਓ ਦਾ ਕੱਢ ਕਾਲਜਾ ਲੈ ਗਈ ਤੂੰ। ਪੰਜਾਬ ਮੇਰੇ ਲਈ ਪਹਿਲਾਂ ਹੀ, ਮੈਂ ਤਾਂ ਬਥੇਰੇ ਫੱਟ ਸਹਿਣੇ ਨੇ। ਮੁੱਲ ਹੱਟੀਓਂ ਨਾ ਮਿਲਦੇ, ਧੀਆਂ ਪੁੱਤ ਕੀਮਤੀ ਗਹਿਣੇ ਨੇ। ਮੁੱਲ ਹੱਟੀਓਂ ਨਾ ਮਿਲਦੇ, ਧੀਆਂ ਪੁੱਤ ਕੀਮਤੀ ਗਹਿਣੇ ਨੇ। ਪਤੀ ਪਤਨੀ ਦੇ ਰਿਸ਼ਤੇ ਵਿੱਚ ਤਾਂ ਬੱਚਿਆਂ ਦਾ ਕੋਈ ਕਸੂਰ ਨਹੀਂ, ਜਦ ਦਿਲ ਕੀਤਾ ਆ ਜੀਂ ਧੀਏ, ਅਮਰੀਕਾ ਬਹੁਤੀ ਦੂਰ ਨਹੀਂ। ਪਤੀ ਪਤਨੀ ਦੇ ਰਿਸ਼ਤੇ ਵਿੱਚ ਤਾਂ ਬੱਚਿਆਂ ਦਾ ਕੋਈ ਕਸੂਰ ਨਹੀਂ, ਜਦੋਂ ਦਿਲ ਕੀਤਾ ਆ ਜੀਂ ਧੀਏ, ਅਮਰੀਕਾ ਬਹੁਤੀ ਦੂਰ ਨਹੀਂ। ਖੁਸ਼ੀਆਂ ਜੇ ਦਿੱਤੀਆਂ ਰੱਬ ਨੇ, ਦੁੱਖ ਵੀ ਝੱਲਣੇ ਪੈਣੇ ਨੇ। ਮੁੱਲ ਹੱਟੀਓਂ ਨਾ ਮਿਲਦੇ, ਧੀਆਂ ਪੁੱਤ ਕੀਮਤੀ ਗਹਿਣੇ ਨੇ। ਉਹ ਮੁੱਲ ਹੱਟੀਓਂ ਨਾ ਮਿਲਦੇ, ਧੀਆਂ ਪੁੱਤ ਕੀਮਤੀ ਗਹਿਣੇ ਨੇ। ਹਾਂਜੀ ਦੋਸਤੋ, ਆਪਣੇ ਚੈਨਲ JATT 911 WALE ਦੇ ਨਾਲ ਜਿੰਨੀਆਂ ਵੀ ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ, ਧੀਆਂ ਆਪਣੇ ਚੈਨਲ ਦੇ ਨਾਲ ਜੁੜੇ ਨੇ, ਤੁਸੀਂ ਸਾਨੂੰ ਔਕਾਤ ਤੋਂ ਵੱਧ ਕੇ ਪਿਆਰ ਦਿੱਤਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਤੇ ਅਸੀਂ ਪਰਿਵਾਰਕ ਗੀਤ, kahaniyan ਤੇ ਖਬਰਾਂ ਲੈ ਕੇ ਤੁਹਾਡੇ ਲਈ ਆਉਂਦੇ ਰਹਿੰਦੇ ਹਾਂ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਵਧੀਆ ਜਿਹੇ ਕਮੈਂਟ ਮਾਰਿਆ ਕਰੋ। ਅਸੀਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਅਤੇ ਅਸੀਂ ਸਾਰੇ ਹੀ ਤੁਹਾਡੇ ਕਮੈਂਟ ਪੜ੍ਹਦੇ ਹਾਂ। ਬਹੁਤ ਹੀ ਪਿਆਰ ਦਿੱਤਾ ਤੁਸੀਂ ਦੋਸਤੋ। ਹਾਂਜੀ ਦੋਸਤੋ, ਇਹ ਪਿਆਰਾ ਜਿਹਾ ਮੈਸੇਜ ਤੁਹਾਨੂੰ ਕਿਵੇਂ ਲੱਗਿਆ ਸਾਨੂੰ ਜ਼ਰੂਰ ਦੱਸਿਓ। ਤੇ ਬਾਕੀ ਦੋਸਤੋ, ਧੀਆਂ ਪੁੱਤ ਸੱਚੀਓਂ ਕੀਮਤੀ ਗਹਿਣੇ ਹੁੰਦੇ ਹਨ, ਇਹ ਹੱਟੀਆਂ ਤੋਂ ਨਹੀਂ ਮਿਲਦੇ। ਤੇ ਦੋਸਤੋ, ਜਿਨ੍ਹਾਂ ਮੇਰੀਆਂ ਭੈਣਾਂ ਦੇ ਕੋਲ ਪੁੱਤ ਨਹੀਂ ਜਾਂ ਧੀ ਨਹੀਂ, ਇਹੀ ਅਰਦਾਸ ਕਰੋ ਕਿ ਰੱਬ ਉਹਨਾਂ ਦੀ ਝੋਲੀ ਖੁਸ਼ੀਆਂ ਨਾਲ ਭਰ ਦੇ।